ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੀਆਂ ਭੈਣਾਂ ਨੇ ਉਹ ਕਿਸ ਤਰ੍ਹਾਂ ਸਿਰਾਂ ਦੇ ਉੱਤੇ ਸੁੰਦਰ ਦਮਾਲਾ ਸਾਹਿਬ ਸਜਾ ਸਕਦੀਆਂ, ਉਹਦੀ ਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਅਸੀਂ ਆਪਣੇ ਕੇਸਾਂ ਨੂੰ ਕੰਘਾ ਕਰਾਂਗੇ। ਕੰਘਾ ਕਰਨ ਤੋਂ ਬਾਅਦ ਦੇ ਵਿੱਚ ਇੱਕ ਅਸੀਂ 2 ਮੀਟਰ ਦਾ ਕੱਪੜਾ ਲੈਣਾ, ਜਿਹਦੇ ਨਾਲ ਅਸੀਂ ਬੇਸ ਤਿਆਰ ਕਰਾਂਗੇ ਦਮਾਲਾ ਸਜਾਉਣ ਦੇ ਲਈ। 2 ਮੀਟਰ ਦੇ ਕੱਪੜੇ ਦੇ ਵਿੱਚ ਇਸ ਤਰ੍ਹਾਂ ਆਪਣੇ ਕੇਸਾਂ ਨੂੰ ਫੋਲਡ ਕਰਕੇ ਤੇ ਫੋਲਡ ਕਰਨ ਤੋਂ ਬਾਅਦ 'ਚ ਬੇਸ ਕਿੰਨਾ ਉੱਚਾ ਰੱਖਣਾ ਉਸ ਹਿਸਾਬ ਦੇ ਨਾਲ ਇਹਨੂੰ ਮੋੜ ਦੇਣਾ। ਜਿਵੇਂ ਥੱਲੇ ਦੀ ਅਸੀਂ ਇੱਕ ਕੇਸਾਂ ਦਾ ਲੜ ਲੰਘਾ ਰਹੇ ਹਾਂ, ਇਸ ਤਰ੍ਹਾਂ ਹੀ ਤੁਸੀਂ ਕੇਸਾਂ ਨੂੰ ਥੱਲੇ ਦੀ ਜੇ ਲੰਘਾਓਗੇ ਜੂੜੇ ਦੇ ਤਾਂ ਇਹ ਉੱਚਾ ਹੋ ਜਾਊਗਾ ਬੇਸ। ਜੇ ਤੁਸੀਂ ਜੂੜੇ 'ਤੇ ਹੱਥ ਰੱਖ ਕੇ ਨਾਲ ਦੀ ਬਰਾਬਰ ਦੀ ਲੰਘਾਵੋਗੇ ਤਾਂ ਬੇਸ ਤੁਹਾਡਾ ਨੀਵਾਂ ਰਹੂਗਾ ਅਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਇਸ ਬੇਸ ਨੂੰ ਉੱਚਾ ਜਾਂ ਨੀਵਾਂ ਕਰ ਸਕਦੇ ਹੋ। ਅਤੇ ਜਿਹੜਾ ਬਾਕੀ ਦਾ ਬਚਿਆ ਕੱਪੜਾ ਉਹ ਵੀ ਤੁਸੀਂ ਇਸ ਤਰ੍ਹਾਂ ਆਲੇ ਦੁਆਲੇ ਫੋਲਡ ਕਰਨਾ ਹੈ ਅਤੇ ਫੋਲਡ ਕਰਨ ਤੋਂ ਬਾਅਦ 'ਚ ਜਿਹੜਾ ਤੁਹਾਡਾ ਬੇਸ ਹੈ ਉਹ ਤਿਆਰ ਹੋ ਚੁੱਕਿਆ ਦਮਾਲਾ ਸਾਹਿਬ ਦਾ। ਜਿਹੜਾ ਅਸੀਂ ਇਹ ਦਮਾਲਾ ਸਜਾਉਣ ਲੱਗੇ ਹਾਂ, ਇਹਦੇ ਵਿੱਚ ਜਿਹੜੀ ਦਮਾਲੇ ਦੀ ਲੈਂਥ ਆ ਉਹ 10 ਮੀਟਰ ਹੈ। 10 ਮੀਟਰ ਸਿੰਗਲ ਹੈ। 5 ਮੀਟਰ ਦਾ ਦਮਾਲਾ ਲੈ ਕੇ ਅਸੀਂ ਵਿਚਾਲੇ ਉਹਨੂੰ ਫਾੜ ਕੇ ਉਹਦੇ ਦੋ ਹਿੱਸੇ ਬਣਾ ਕੇ ਜਿਹੜਾ ਲੰਬਾ ਕੀਤਾ ਹੋਇਆ ਦਮਾਲੇ ਨੂੰ, ਤਾਂ ਕਿ ਇਹਦੇ ਨਾਲ ਜਿਹਨੇ ਨਵਾਂ ਦਮਾਲਾ ਸਿੱਖਣਾ ਵਾ ਸਿਰ 'ਤੇ ਸਜਾਉਣਾ ਉਸ ਨੂੰ ਥੋੜ੍ਹਾ ਸੌਖਾ ਹੋ ਜਾਂਦਾ। ਇਸ ਕਰਕੇ ਸਿੰਗਲ ਦਮਾਲਾ 10 ਮੀਟਰ ਹੈ, 5 ਮੀਟਰ ਦਾ ਵੈਸੇ ਦਮਾਲਾ ਇਹ। ਅਤੇ ਇਹ ਟਾਈਗਰ ਸਟਾਈਲ ਦਮਾਲਾ ਜਿਹੜਾ ਅੱਜ ਸਜਾਉਣਾ ਤੁਹਾਨੂੰ ਇਸ ਵੀਡੀਓ ਦੁਆਰਾ ਸਿਖਾਇਆ ਜਾਊਗਾ। ਅਤੇ ਜਿਹੜਾ ਤੁਸੀਂ ਬੇਸ ਲਗਾਇਆ ਇਹਨੂੰ ਤੁਸੀਂ ਕੰਨਾਂ ਤੋਂ ਥੋੜ੍ਹਾ ਜਿਹਾ ਪਿੱਛੇ ਨੂੰ ਹੀ ਰੱਖਣਾ, ਖਾਸ ਕਰਕੇ ਭੈਣਾਂ ਨੇ, ਫੇਰ ਹੀ ਦਮਾਲਾ ਇਹ ਤੁਹਾਡੇ ਚਿਹਰੇ ਦੇ ਉੱਤੇ ਸੁੰਦਰ ਲੱਗੇਗਾ, ਸੋਹਣਾ ਲੱਗੇਗਾ। ਅਤੇ ਸ਼ੁਰੂ ਕਰ ਚੁੱਕੇ ਹਾਂ ਆਪਾਂ ਦਮਾਲੇ ਨੂੰ। ਇਸ ਤਰ੍ਹਾਂ ਤੁਸੀਂ ਜਿਵੇਂ ਲੜ ਲਗਾਏ ਆ ਅਸੀਂ ਦਮਾਲੇ ਦੇ ਵਿੱਚ, ਇਹ ਹਲੇ ਬੇਸ ਦੇ ਹੀ ਲੜ ਲੱਗ ਰਹੇ ਨੇ। ਇਸ ਦਮਾਲੇ ਦਾ ਜਿਹੜਾ ਤੁਸੀਂ ਡਬਲ ਕ੍ਰੋਸ ਲੰਘਾਉਣ ਤੋਂ ਬਾਅਦ ਵਿੱਚ ਜੇ ਤੁਹਾਨੂੰ ਲੱਗਦਾ ਵੀ ਸਾਡਾ ਬੁੰਗਾ ਜਿਹੜਾ ਉਹ ਸਹੀ ਨਹੀਂ ਹੈ ਜਾਂ ਉਹਦੀ ਸ਼ੇਪ ਥੋੜ੍ਹੀ ਜਿਹੀ ਹੋਰ ਸਫਾਈ ਦੇ ਵਿੱਚ ਕਰਨੀ ਚਾਹੁੰਦੇ ਹੋ, ਕਿਸੇ ਪਾਸੇ ਤੁਹਾਨੂੰ ਲੱਗ ਰਿਹਾ ਵੀ ਇਸ ਪਾਸਿਓਂ ਸਹੀ ਨਹੀਂ, ਤਾਂ ਤੁਸੀਂ ਆਪਣੇ ਇਸ ਦਮਾਲੇ ਨੂੰ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਉਸ ਤਰ੍ਹਾਂ ਤੁਸੀਂ ਇੱਦਾਂ ਲੜ ਨੂੰ ਉੱਪਰ ਦੀ ਲੰਘਾ ਦੇਣਾ। ਇਸ ਤਰ੍ਹਾਂ ਲੜ ਨੂੰ ਉੱਪਰ ਦੀ ਦਮਾਲੇ ਦੇ ਲੰਘਾ ਦੇਣਾ ਤਾਂ ਕਿ ਇਹ ਜਿਹੜਾ ਬੁੰਗਾ ਵਾ ਪੂਰੀ ਸਫਾਈ ਦੇ ਵਿੱਚ ਹੋ ਸਕੇ।
ਹੁਣ ਇਹਨੂੰ ਵੀ ਸ਼ੇਪ ਦੇ ਵਿੱਚ ਲੜ ਨੂੰ ਲਗਾਓਗੇ, ਬਿਲਕੁਲ ਆਪਣੇ ਅੱਖਾਂ ਦੇ ਕੋਲ ਦੀ, ਕੰਨਾਂ ਦੇ ਥੱਲੇ ਦੀ ਇਸ ਲੜ ਨੂੰ ਲੰਘਾਉਣਾ ਅਤੇ ਦੋਨੇ ਪਾਸਿਓਂ ਹੀ ਇਹ ਵੀ ਸ਼ੇਪ ਦੇ ਵਿੱਚ ਤੁਸੀਂ ਇਸ ਤਰ੍ਹਾਂ ਲੜ ਨੂੰ ਲੰਘਾ ਦੇਣਾ। ਜੇਕਰ ਤੁਸੀਂ ਦੁਮਾਲਾ ਗੋਲ ਰੱਖਣਾ ਤਾਂ ਇਹਨੂੰ ਗੋਲ ਸ਼ੇਪ ਦੇ ਵਿੱਚ ਲੰਘਾਉਣਾ ਵਾ, ਤਾਂ ਕਿ ਕਈ ਭੈਣਾਂ ਦੁਮਾਲਾ ਗੋਲ ਸਜਾਉਂਦੀਆਂ ਨੇ। ਇਹ ਟਾਈਗਰ ਸਟਾਈਲ ਦੁਮਾਲਾ, ਉਹ ਗੋਲ ਦੁਮਾਲਾ ਸਜਾਉਣ ਦੇ ਲਈ ਇਹਨੂੰ ਤੁਸੀਂ ਵੀ ਸ਼ੇਪ ਨਹੀਂ ਦੇਣੀ, ਉਹਨੂੰ ਗੋਲਾਈ ਦੇ ਵਿੱਚ ਹੀ ਲਗਾਉਣਾ। ਜੇ ਕੰਨ ਪੱਟੀ ਵਾਲਾ ਲੜ ਆ ਜਿਹੜਾ ਆਪਾਂ ਡਬਲ ਲਗਾ ਰਹੇ ਹਾਂ ਇਹਦੇ 'ਚ, ਜੇ ਤੁਹਾਨੂੰ ਹਲਕਾ ਲੱਗਦਾ ਵੀ ਉਹਦੇ ਉੱਤੋਂ ਦੀ ਤੁਸੀਂ ਡਬਲ ਲੜ ਇਹ ਲੰਘਾ ਦੇਣਾ ਵਾ ਇਸ ਤਰ੍ਹਾਂ। ਹੁਣ ਅਸੀਂ ਦੁਮਾਲਾ ਸਾਹਿਬ ਦੇ ਵਿੱਚ ਜਿਹੜਾ ਚੰਦ ਲਗਾਉਂਦੇ ਹਾਂ, ਉਹ ਪਿੱਛਿਓਂ ਲੜ ਨੂੰ ਉੱਪਰ ਉਠਾ ਕੇ ਫਿਰ ਉਹਨੂੰ ਅੱਗੇ ਜਿਹੜਾ ਲਗਾਉਣਾ ਲੜ, ਇਸ ਤਰ੍ਹਾਂ ਪੂਰੀ ਸਫਾਈ ਦੇ ਨਾਲ ਪੂਰੇ ਵੱਟ ਪਾ ਕੇ ਫਿਰ ਤੁਸੀਂ ਇਸ ਤਰ੍ਹਾਂ ਚੰਦ ਵਾਲਾ ਜਿਹੜਾ ਲੜ ਆ ਉਹ ਲਗਾਉਣਾ। ਅਤੇ ਨਾਲ ਹੀ ਚੰਦ ਲਗਾਉਣ ਦੇ ਨਾਲ ਇਹ ਧਿਆਨ ਰੱਖਣਾ ਵੀ ਕਿਸੇ ਪਾਸਿਓਂ ਵੀ ਦੋਨਾਂ ਪਾਸਿਆਂ ਤੋਂ ਅੱਖਾਂ ਦੇ ਨਾਲ ਉੱਚਾ ਨੀਵਾਂ ਨਾ ਹੋਵੇ। ਜਿਵੇਂ ਇਸ ਵਿੱਚ ਉੱਚਾ ਲੱਗ ਰਿਹਾ ਦੇਖੋ ਇੱਕ ਸਾਈਡ ਤੋਂ, ਇਸ ਤਰ੍ਹਾਂ ਤੁਸੀਂ ਖਿੱਚ ਕੇ ਆਪ ਦੇਖ ਕੇ ਉਹਨੂੰ ਇੱਕੋ ਜਿਹਾ ਕਰ ਲੈਣਾ, ਬਰਾਬਰ ਕਰ ਲੈਣਾ, ਜ਼ਿਆਦਾ ਉੱਚਾ ਨੀਵਾਂ ਨਾ ਲੱਗੇ। ਨਾਲ ਦੀ ਨਾਲ ਦਮਾਲੇ ਦੀ ਸਫਾਈ ਕਰਕੇ ਅਤੇ ਵੱਟ ਪਾ ਕੇ ਇਸ ਤਰ੍ਹਾਂ ਫਿਰ ਤੁਸੀਂ ਲੜ ਆ ਜਿਹੜੇ ਲਗਾਉਣੇ ਸ਼ੁਰੂ ਕਰਨੇ ਆ। ਉਹ ਜਿਸ ਤਰ੍ਹਾਂ ਅਸੀਂ ਅੱਗਿਓਂ ਦਮਾਲੇ ਦੀ ਸਫਾਈ ਰੱਖ ਰਹੇ ਹਾਂ ਕਿਉਂਕਿ ਸਾਨੂੰ ਦਿਸ ਰਿਹਾ, ਇਸੇ ਤਰ੍ਹਾਂ ਹੀ ਹੱਥਾਂ ਦੇ ਨਾਲ ਤੁਸੀਂ ਜੱਜਮੈਂਟ ਕਰਨੀ ਆ ਵੀ ਪਿੱਛੋਂ ਵੀ ਸਾਡੇ ਜਿਹੜੇ ਲੜ ਆ ਉਹ ਸਹੀ ਹੋਣੇ ਚਾਹੀਦੇ ਆ, ਤਾਂ ਕਿ ਦੁਮਾਲਾ ਸਜਿਆ ਹੋਇਆ ਸੋਹਣਾ ਲੱਗੇ ਮੂਹਰਿਓਂ ਵੀ ਪਿੱਛੋਂ ਵੀ।
ਹੁਣ ਅਸੀਂ ਤਿੰਨ ਲੜ ਆ ਜਿਹੜੇ ਇਸ ਤਰ੍ਹਾਂ ਲਗਾ ਚੁੱਕੇ ਹਾਂ। ਸੋ ਭੈਣਾਂ ਲਈ ਇਹ ਇਸ ਤਰ੍ਹਾਂ ਕਿ 2-3 ਜਾਂ ਲੜ ਲਗਾ ਕੇ ਤੁਸੀਂ ਇਸ ਦੁਮਾਲੇ ਦੇ ਉਸ ਤੋਂ ਬਾਅਦ 'ਚ ਪਿੱਛੇ ਦੀ ਇੱਕ ਲੜ ਲੰਘਾਵਾਂਗੇ ਆਪਾਂ। ਵੀਡੀਓ ਦੇ ਵਿੱਚ ਇਸੇ ਤਰ੍ਹਾਂ ਹੀ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤਿੰਨ ਲੜ ਆਪਾਂ ਲਗਾ ਚੁੱਕੇ ਹਾਂ ਅਤੇ ਅਗਲਾ ਲੜ ਜਿਹੜਾ ਆਪਾਂ ਲਗਾਵਾਂਗੇ ਉਸ ਨੂੰ ਅਸੀਂ ਸਾਰੇ ਦੁਮਾਲੇ ਨੂੰ ਕਵਰ ਕਰਾਂਗੇ ਅਤੇ ਗੋਲ ਲਗਾਵਾਂਗੇ। ਇਸ ਤਰ੍ਹਾਂ ਅਸੀਂ ਉੱਪਰ ਦੀ ਲੰਘਾ ਕੇ ਇੱਕ ਲੜ ਅਤੇ ਬਾਕੀ ਦੇ ਜਿਹੜੇ ਸਾਰੇ ਲੜ ਆ ਉਹਨਾਂ ਨੂੰ ਗੋਲਾਈ ਦੇ ਵਿੱਚ ਹੀ ਲਗਾਉਣਾ, ਤਾਂ ਕਰਕੇ ਦੁਮਾਲੇ ਦੀ ਸ਼ੇਪ ਪੂਰੀ ਵਧੀਆ ਅਤੇ ਸੋਹਣੀ ਆ ਸਕੇ। ਇਸੇ ਤਰ੍ਹਾਂ ਹੀ ਤੁਸੀਂ ਸਫਾਈ ਦਾ ਧਿਆਨ ਰੱਖਦੇ ਹੋਏ ਵੱਟ ਪਾਉਂਦੇ ਹੋਏ ਆਪਣੇ ਜਿਹੜੇ ਲੜ ਆ ਉਹਨਾਂ ਨੂੰ ਲਗਾਉਣਾ ਏ। ਨਾਲ ਦੀ ਨਾਲ ਜਿਹੜਾ ਉੱਪਰ ਹੱਥ ਮਾਰ ਰਹੇ ਹਾਂ ਆਪਾਂ ਦੁਮਾਲੇ ਦੇ, ਉਹ ਦੁਮਾਲੇ ਦੀ ਸ਼ੇਪ ਦੇਣ ਲਈ ਤਾਂ ਕਿ ਦੁਮਾਲਾ ਥੋੜ੍ਹਾ ਜਿਹਾ ਪਿੱਛੇ ਨੂੰ ਰਵੇ। ਇਸ ਤਰ੍ਹਾਂ ਹੱਥ ਦੇ ਨਾਲ ਤੁਸੀਂ ਦੁਮਾਲੇ ਨੂੰ ਪ੍ਰੈਸ ਕਰੀ ਜਾਣਾ ਅਤੇ ਜਿਵੇਂ ਤੁਸੀਂ ਪਿੱਛੋਂ ਵੀ ਦੇਖ ਸਕਦੇ ਹੋ, ਇਸ ਤਰ੍ਹਾਂ ਦੁਮਾਲੇ ਦੀ ਪੂਰੀ ਸਫਾਈ ਹੋਣੀ ਚਾਹੀਦੀ ਹੈ। ਪਿੱਛੋਂ ਇਸ ਤਰ੍ਹਾਂ ਤੁਸੀਂ ਸਾਰੇ ਜਿਹੜੇ ਲੜ ਆ ਉਹ ਦੁਮਾਲੇ ਦੇ ਲਗਾਉਣੇ ਆ। ਲੜ ਜੇ ਤੁਹਾਡਾ ਵੱਡਾ ਲੜ ਆ ਤਾਂ ਇਹਨੂੰ ਤੁਸੀਂ ਅੱਗੇ ਨਹੀਂ ਲਗਾਉਣਾ। ਇਸ ਤਰ੍ਹਾਂ ਤੁਸੀਂ ਆਪਣੇ ਗਿੱਚੀ ਦੇ ਵਿੱਚ ਇਸ ਤਰ੍ਹਾਂ ਇੱਥੇ ਹੀ ਫੋਲਡ ਕਰ ਦੇਣਾ। ਇੱਥੇ ਯਾਨੀ ਤੁਹਾਡਾ ਜਿਹੜਾ ਲਾਸਟ ਲੜ ਆ ਉਹ ਪਿੱਛੇ ਹੀ ਮੁੱਕਣਾ ਚਾਹੀਦਾ। ਜੇ ਤੁਸੀਂ ਅੱਗੇ ਲਗਾਓਗੇ ਜਾਂ ਸਾਈਡ 'ਤੇ ਲਗਾਓਗੇ ਉਹ ਸੋਹਣਾ ਨਹੀਂ ਲੱਗੇਗਾ ਅਤੇ ਤੁਹਾਡੇ ਦੁਮਾਲੇ ਦਾ ਜਿਹੜਾ ਅਖੀਰਲਾ ਲੜ ਆ ਉਹਦੀ ਸਮਾਪਤੀ ਪਿੱਛੇ ਗਿੱਚੀ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਹੱਥਾਂ ਦੀ ਸਹਾਇਤਾ ਦੇ ਨਾਲ ਹਲਕੇ ਹਲਕੇ ਇਸ ਤਰ੍ਹਾਂ ਆਪਣੇ ਦੁਮਾਲੇ ਦੇ ਵਿੱਚ ਵੱਟ ਪਾ ਸਕਦੇ ਹੋ। ਵੱਟ ਪਾਉਣ ਤੋਂ ਬਾਅਦ 'ਚ ਜਿਹੜੀ ਲਾਸਟ ਸ਼ੇਪ ਹੈ ਉਹ ਤੁਸੀਂ ਦੇਖ ਸਕਦੇ ਹੋ ਅਤੇ ਬਾਜ ਦੇ ਨਾਲ ਹਲਕੇ ਹਲਕੇ ਵਲ ਪਾਉਣੇ ਆ ਤੁਸੀਂ ਇਹਦੇ ਵਿੱਚ। ਪੱਗ ਪਿੰਨ ਦੇ ਨਾਲ ਵੀ ਵਲ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ।
ਅਤੇ ਇਸ ਤਰ੍ਹਾਂ ਤੁਸੀਂ ਆਪਣੇ ਸਿਰ ਦੇ ਉੱਤੇ, ਖਾਸ ਕਰਕੇ ਭੈਣਾਂ ਲਈ ਅੱਜ ਇਹ ਸਪੈਸ਼ਲ ਵੀਡੀਓ ਬਣਾਈ ਹੈ ਵੀ ਕਿਸ ਤਰ੍ਹਾਂ ਭੈਣਾਂ ਆਪਣੇ ਸਿਰ ਦੇ ਉੱਤੇ ਸੁੰਦਰ ਦਮਾਲਾ ਸਾਹਿਬ ਸਜਾ ਸਕਦੀਆਂ ਟਾਈਗਰ ਸਟਾਈਲ। ਲਓ ਜੀ, ਹੁਣ ਦਮਾਲਾ ਸਜ ਕੇ ਹਾਜ਼ਰ ਹੈ ਅਤੇ ਤੁਸੀਂ ਉਮੀਦ ਕਰਦੇ ਹਾਂ ਵੀ ਇਸ ਵੀਡੀਓ ਤੋਂ ਤੁਹਾਨੂੰ ਕਾਫੀ ਚੀਜ਼ਾਂ ਪਤਾ ਲੱਗੀਆਂ ਹੋਣਗੀਆਂ ਵੀ ਕਿਸ ਤਰ੍ਹਾਂ ਅਸੀਂ ਆਪਣੇ ਸਿਰ ਦੇ ਉੱਤੇ ਦਮਾਲਾ ਸਜਾਉਣਾ ਹੈ। ਸੋ ਦਮਾਲਾ ਸਾਡੇ ਸਿਰ ਦੇ ਉੱਤੇ ਸਜ ਚੁੱਕਿਆ। ਇਸੇ ਤਰ੍ਹਾਂ ਤੁਸੀਂ ਬਾਜ ਦੀ ਸਹਾਇਤਾ ਦੇ ਨਾਲ ਆਪਣੇ ਦਮਾਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਵੱਟ ਜੇ ਕੋਈ ਤੁਹਾਨੂੰ ਲੱਗਦਾ ਜਾਂ ਕੋਈ ਲੜ ਢਿੱਲਾ ਲੱਗਦਾ ਵਾ, ਉਹ ਤੁਸੀਂ ਬਾਜ ਦੀ ਸਹਾਇਤਾ ਦੇ ਨਾਲ ਸਹੀ ਕਰ ਸਕਦੇ ਹੋ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਦਮਾਲਾ ਸਾਹਿਬ ਦੀ ਸ਼ੇਪ ਚਾਰੇ ਪਾਸਿਓਂ ਪੂਰੀ ਸਫਾਈ ਦੇ ਵਿੱਚ ਆ ਚੁੱਕੀ ਹੈ। ਸੋ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।